ਹਾਂ, ਤਿੰਨ ਕੁ ਵਿੱਘੇ ਹੋਣੀ ਆ ਉਹ।
ਕਿਹੜਾ?
ਆਹ ਜਿੰਦਰ ਵਾਲਾ ਤਾਂ ਤਿੰਨ ਵੀ ਨਹੀਂ ਪੂਰਾ ਹੈਗਾ, ਉਸ ਤੋਂ ਘੱਟੇ ਹੋਊ।
ਢਾਈ ਓ ਆ ਉਹ।
ਹਾਂ, ਤਿੰਨ ਤੋਂ ਘੱਟ ਹੋਊਗਾ।
ਹੂੰ।
ਉਹ ਮੰਨ ਲਾ ਹੈਗੇ ਨੇ ਇਹ
ਇਹ ਘੱਟ ਲੱਗਦੀ ਆ ਉਹ ਚੋਂ।
ਇੱਕ, ਦੋ, ਦੋ, ਚਾਰ, ਚਾਰ ਕਿੱਲੇ ਨੇ ਇਹ ਮੰਨ ਲਾ।
ਉਹਦੇ ਨਾਲੋਂ ਵੱਧ ਆ ਝਾੜ ਇਹਦਾ, ਉਹ ਲਾਈਨ ਨਾਲੋਂ ਇਹਦਾ।
ਇਹਦੇ ਨਾਲ ਉਹ ਲਾਈਨ ਜਦ ਚੜ ਚੜ ਗਈ ਹੁਣ। ਚੜਨ ਦਾ ਦੋ ਚਾਰ ਦਿਨਾਂ ਦਾ, ਦੋ ਤਿੰਨ ਦਿਨਾਂ ਦਾ ਫਰਕ ਪੈ ਗਿਆ। ਉਹ ਅਸਲ ਮੇ ਪਿਛਲੇ ਹਫ਼ਤੇ
ਉਹ ਇਹਦੇ ਨਾਲ ਇਹਦੇ ਨਾਲ ਨਿਸਰੀ ਵੀ ਲੇਟ ਛੇਤੀ ਆ, ਉਹ ਲੱਗੀ ਮਗਰੋਂ ਦੀ ਉਹ।
ਉਹਦਾ ਤਾਂ ਐਡਾ ਕੱਦ ਵੀ ਨਹੀਂ ਹੈਗਾ ਸੀ, ਮੈਂ ਤਾਂ ਕਹਿੰਦਾ ਕਿ ਹੈਗੀ ਸੀ ਐਡੀ।
ਨਾ ਏਡੀ ਹੈਗੀ ਸੀ, ਉਹ ਝੋਗੀ ਸੁੱਕ ਕੇ। ਐਸਾ ਤਾਂ ਸਾਡਾ ਚੌਲ ਨਿਕਲੀ ਗਿਆ, ਬਾਸਕਟ ਤਾਂ ਢਿੱਲੀ ਸੀਗੀ।
ਉਹਦਾ ਹਾਂ,
ਵਿੱਚੋਂ ਚੌਲ ਨਿਕਲਦਾ ਸੀ।
ਉਹਦਾ ਨਿਕਲਦਾ ਸੀਗਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਮੈਂ ਵਾਹਿਗੁਰੂ ਅੱਗੇ ਬੇਨਤੀ ਅਰਦਾਸ ਕਰਦਾ, ਸੱਚਿਆ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਾਰੇ ਮਿੱਤਰ ਆਪਣੇ ਪਰਿਵਾਰਾਂ 'ਚ ਖੁਸ਼ੀ ਵਸਣ, ਕੰਮਕਾਰਾਂ 'ਚ ਵਾਧਾ ਹੋਵੇ। ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਮੰਨ ਲਓ ਵੀ ਬਲੌਗ ਬਣਾ ਰਹੇ ਹਾਂ, ਇਹ ਬਲੌਗ ਆਪਣਾ ਹੈਗਾ ਜੀਰੀ ਦੇ ਆਧਾਰ 'ਤੇ। ਆਪਣੇ ਕੰਬਾਈਨ ਚੱਲਦੀ ਆ। ਥੋੜ੍ਹਾ ਜਿਹਾ ਅੱਜ ਆਪਾਂ ਕਿਸੇ ਪਾਸੇ ਗਏ ਹੋਏ ਤੇ ਇਸ ਕਰਕੇ ਕੰਬਾਈਨ ਤਾਂ ਸਾਝਰੇ ਚੱਲਦੀ ਤੀ, ਉਹ ਲੇਟ ਬਲੌਗ ਬਣਾਇਆ ਗਿਆ। ਦੁਪਹਿਰੇ ਜੇ ਆਇਆ ਤੀ ਮੈਂ, ਉਹ ਤੋਂ ਬਾਅਦ ਫਿਰ ਬਲੌਗ ਬਣਾਇਆ। ਇਸ ਕਰਕੇ ਥੋੜ੍ਹਾ ਜਿਹਾ ਸਵੇਰ ਵਾਲਾ ਜਿਹੜੀ ਆਪਾਂ ਦੂਜੀ ਉਹ ਔਰਗਨਿਕ 'ਚ ਉਹ ਦਿਖਾਉਣੀ ਤੀ, ਉਹ ਦਿਖਾਈ ਨਹੀਂ ਗਈ, ਉਹ ਵੱਢੀ ਗਈ ਤੀ। ਉਹ ਆਪਣੀ ਵੀਡੀਓ ਹੋਰ ਕਿਸੇ ਨੇ ਬਣਾਈ ਤੀ ਜਣੀ, ਉਹ ਵੀਡੀਓ ਤਾਂ ਆਪਾਂ ਫੇਰ ਦੁਬਾਰਾ ਦਿਖਾਵਾਂਗੇ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਜਿਹੜੀ ਦੂਜੀਆਂ ਜੀਰੀਆਂ ਨੇ ਆਪਣੀਆਂ ਇੱਕ ਸੌ ਦਸ ਵਗੈਰਾ, ਉਹਦੀ ਵੀਡੀਓ ਦਿਖਾਵਾਂਗੇ। ਉਹ ਸ਼ਾਮ ਤੱਕ ਦੀ ਜਿਹੜੀ ਹੈ ਵੀਡੀਓ ਉਹ ਫੁੱਲ ਦਿਖਾਵਾਂਗੇ, ਜੁੜੇ ਰਹਿਓ। ਬਾਕੀ ਸਾਡੇ ਬਲੌਗ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਵੀ ਕਰਿਆ ਕਰੋ ਵੀਡੀਓ ਨੂੰ। ਬਾਕੀ ਜਿਹੜੇ ਨਵੇਂ ਦੋਸਤ ਜੁੜੇ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀਆਂ ਵੀਡੀਓ ਦੇਖਦੇ ਹੋ ਅਤੇ ਵੀਡੀਓ ਨਾਲ ਜੁੜੇ ਹੋਏ ਹੋ, ਬਾਕੀ ਸਾਡੇ ਆਪਣੇ ਚੈਨਲ ਨਾਲ ਜੁੜੇ ਹੋਏ ਹੋ। ਤੁਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਤਾਂ ਕਿ ਤੁਸੀਂ ਅੱਗੇ ਨੂੰ ਵੀ ਸਾਡੀ ਵੀਡੀਓ ਵਧੀਆ ਦੇਖੋ। ਬਹੁਤ ਬਹੁਤ ਧੰਨਵਾਦ। ਦੇਖਦੇ ਹਾਂ ਫਿਰ, ਆ ਜਾਓ।
ਲਓ ਜੀ, ਕਰਤਾ ਇੱਕ ਸੌ ਦਸ ਚ ਸਟਾਰਟ ਕੰਮ। ਸਾਹਮਣੇ ਦਿਸ ਰਹੀ ਆ ਕੰਬਾਈਨ ਚੱਲਦੀ ਆ ਖੇਤਾਂ 'ਚ। ਇਹ ਜਿਹੜੇ ਜੀਰੀ ਆ ਆਪਣੀ ਇਹ ਇੱਕ ਸੌ ਦਸ, ਇੱਧਰ ਆ ਅੰਬ ਵਾਲੇ ਖੇਤ 'ਚ, ਜਿਹੜਾ ਫਤਿਹਪੁਰ ਵਾਲੀ ਸਾਈਡ ਤੇ ਆ, ਉਹਦੇ ਵਿੱਚ ਚੱਲ ਰਹੀ ਆ। ਆ ਇੱਕ ਗੇੜਾ ਲਿਆਂਦਾ ਇੱਧਰ ਨੂੰ, ਪਹਿਲਾ ਗੇੜਾ ਚੱਲ ਰਿਹਾ ਜੇ। ਪਿੱਛੇ ਇੱਧਰਲੇ ਪਾਸੇ ਵੱਢ ਚੁੱਕੇ ਆ ਪਹਿਲਾਂ, ਆਹ ਜਿਹੜੇ ਮੰਨ ਲਓ ਵੀ ਪਿਛਲੇ ਸਾਈਡ ਤੇ ਆਹ ਟਾਵਰ ਵਾਲੇ ਖੇਤ ਤੇ ਇਹ ਵੱਢਤੇ ਆਪਾਂ ਨੇ ਤਕਰੀਬਨ। ਹੁਣ ਇਹ ਇੱਧਰ ਦੂਜੇ ਅੰਬ ਵਾਲੇ ਖੇਤ 'ਚ ਆ ਗਈ। ਨੇੜਿਓਂ ਦਿਖਾਉਂਦੇ ਆ ਫਿਰ ਮਾੜੇ ਚੱਲਦੀ ਜਦ ਨੇੜੇ ਆ ਜਾਏਗੀ। ਲਓ ਜੀ, ਕਰੋ ਚੈੱਕ ਕਿੱਦਾਂ ਚੱਲਦੀ ਆ ਕੰਪੈਨ। ਚੱਲਦੀ ਸਲੋ ਸਲੋ ਆ, ਲਾਂਗਾ ਥੋੜਾ ਜਿਹਾ ਕਹਿੰਦੇ ਨੇ ਜ਼ਿਆਦੇ ਆ, ਇਸ ਕਰਕੇ ਚੱਲ ਰਹੀ ਆ ਸਲੋ। ਅਜੇ ਝਾੜ ਦਾ ਪਤਾ ਨਹੀਂ, ਪਰ ਜੀਰੀ ਪੂਰੀ ਉਹ ਆ ਟੌਪ ਤੇ ਹੋਈ ਹੋਈ ਆ, ਜਾਣੀ ਪਰਾਲੀ ਪੂਰੀ ਵਧੀ ਹੋਈ ਆ। ਜੀਰੀ ਦਾ ਝਾੜ ਦਾ ਅਜੇ ਬਾਅਦ 'ਚ ਪਤਾ ਲੱਗੂ ਵੀ ਕੀ ਆ। ਆਹ ਵੀ ਆਉਂਦਾ, ਥੱਲੇ ਵੀ ਮਾੜਾ ਮਾੜਾ ਆਉਂਦਾ। ਪਿੱਛੇ ਜਿਹੜੀ ਔਰਗਨਿਕ ਕਣਕ ਕਹਿੰਦੇ ਤੇ ਉਹ ਨਾ ਔਰਗਨਿਕ ਜੀਰੀ ਸੌਰੀ, ਉਹ ਵੱਢ ਚੁੱਕੇ ਆ। ਮੈਂ ਕਿਤੇ ਭੋਗ ਤੇ ਗਿਆ ਹੋਇਆ ਸੀ, ਇਸ ਕਰਕੇ ਉਹਦੀ ਮੈਂ ਵੀਡੀਓ ਕਿਹਾ ਤਾਂ ਹੈਗਾ ਸੀ, ਬਾਕੀ ਇਹਨਾਂ ਨੇ ਬਣਾਈ ਆ ਨਹੀਂ ਬਣਾਈ ਉਹ ਦੇਖਦੇ ਆ ਹੁਣ। ਉਹ ਜੇ ਮਿਲ ਗਈ ਤਾਂ ਆਪਾਂ ਉਹ ਜ਼ਰੂਰ ਪਾਵਾਂਗੇ।
ਲਓ ਮਿੱਤਰੋ, ਚੈੱਕ ਕਰੋ, ਆਹ ਇੱਕ ਗੇੜਾ ਵਾਪਸੀ ਲੈ ਗਿਆ, ਆਹ ਦੂਜੀ ਸਾਈਡ ਤੇ ਆ ਕੇ ਪਾ ਰਿਹਾ ਦਾਣੇ। ਜੀਰੀ ਆਪਣੀ ਇੱਕ ਸੌ ਦਸ, ਇਹ 'ਚ ਹੁਣ ਆਏ ਇਹਦੇ ਵਿੱਚੋਂ ਦੋ ਬੰਬੂ ਪੈ ਗਏ, ਆਹ ਦੂਜਾ ਬੰਬੂ ਚੱਲ ਰਿਹਾ। ਇਹ ਤਕਰੀਬਨ ਇਹ ਲੰਬਾਈ ਇਹਦੀ ਤੇ ਡੇਢ ਕਿੱਲੇ ਦਾ ਇਹ ਮੰਨ ਲਓ ਵੀ ਘੇਰਾ ਇਹ ਇਹ 'ਚ ਹੁਣ ਚੱਲ ਰਹੀ ਆ ਇਹ।
ਨੇੜੇ ਆ ਚੁੱਕੀ ਆ ਹੁਣ ਮੰਨ ਲਓ ਇਹ ਕੰਪਾਈਨ ਦਾ ਗੇੜਾ ਇੱਧਰ ਨੂੰ ਆਪਣੇ ਵੱਲ ਨੂੰ ਆ ਰਿਹਾ। ਦਾਣੇ ਵੀ ਪਿੱਛੇ ਚੈੱਕ ਕਰੇ ਤੇ ਪਹਿਲਾਂ ਥੋੜ੍ਹੇ ਥੋੜ੍ਹੇ ਦਿਖਾਉਂਦੀ ਸੀ, ਹੁਣ ਦੁਬਾਰਾ ਇਹਦੀਆਂ ਸੀਪਾਂ ਸੂਪਾਂ ਦਾ ਮਾੜਾ ਜਿਹਾ ਸਾਫ਼ ਕਰਾਈਆਂ ਨੇ ਵੀ ਸਾਫ਼ ਕਰ, ਹੁਣ ਦਾਣਾ ਨਹੀਂ ਆਉਂਦਾ। ਪਹਿਲੇ ਗੇੜੇ 'ਚ ਥੋੜ੍ਹੇ ਜਿਹੇ ਦਾਣੇ ਆਏ ਹੋਏ ਤੇ ਥੋੜ੍ਹੇ ਆਏ ਹੋਏ ਤੇ ਜਾਣੀ ਮਾਮੂਲੀ ਜਿਹੇ, ਪਰ ਫੇਰ ਵੀ ਨੁਕਸਾਨ ਤਾਂ ਨੁਕਸਾਨ ਆ, ਇਸ ਕਰਕੇ ਦੁਬਾਰਾ ਉਹਨੂੰ ਸਾਫ਼ ਕਰਾ ਕੇ ਕਰਵਾਇਆ। ਲਓ ਜੀ ਦੋਸਤੋ, ਆਹ ਡੇਢ ਕਿੱਲਾ ਵੱਢ ਲਿਆ ਆ। ਹੁਣ ਅਗਲੇ ਆਹ ਮੋਟਰ ਵਾਲੇ ਖੱਤੇ 'ਚ ਚੱਲ ਰਹੀ ਆ। ਇਹ ਉਹਦੇ ਨਾਲੋਂ ਥੋੜ੍ਹਾ ਜਿਹਾ ਨਰਮ ਤੀ ਇਹ ਇੱਧਰਲੇ ਖੱਤੇ ਨਾਲੋਂ। ਇਹਦੇ ਦਾਣੇ ਵੀ ਆਪਾਂ ਵੱਖਰੇ ਦੂਜੀ ਟਰਾਲੀ 'ਚ ਪਵਾਵਾਂਗੇ। ਲਓ ਜੀ, ਥੱਲੇ ਵੀ ਚੈੱਕ ਕਰੋ, ਠੀਕ ਆ, ਫੂਸ ਦੇ ਵਿੱਚ ਵੀ ਹੈ ਨਹੀਂ ਦਾਣਾ, ਠੀਕ ਆ।
ਮਿੱਤਰੋ, ਇਹ ਵੀ ਇੱਕ ਸੌ ਦਸ ਆ। ਇਹ ਜਿਹੜੀ ਆ ਮੋਟਰ ਤੇ ਆਪਣੀ ਸਾਰੀ ਉਹ ਇੱਕ ਸੌ ਦਸ ਲਾਈ ਹੋਈ ਆ ਜੀਰੀ। ਆ ਸਾਹਮਣੇ ਆਪਣੀ ਮੋਟਰ ਆ ਉਹ ਅੰਬ ਵਾਲੀ, ਉਹ ਖੱਤੇ 'ਚ ਚੱਲ ਰਹੀ ਆ ਹੁਣ।
ਵਧੀਆ ਸੋਹਣਾ ਉਹਦਾ ਸਾਲਾ। ਹਾਂ, ਸਿੱਧੇ ਨਾਲ ਠੀਕ ਹੈ।
ਪਾਣੀ ਵਾਲਾ ਗਲਾਸ ਇੱਧਰ ਰੱਖ ਦੋ, ਇੱਥੇ ਰੱਖੋ।
ਹਾਂ,
ਇਹਨੂੰ ਇਹਨੂੰ ਚਾਹ ਦੇ ਦੇ। ਆ ਚਾਹ ਵੀ ਪੀਣਾ।
ਉਹ ਪੁੱਤ ਪਿਲਾਉਣਾ ਮੈਂ ਤੈਨੂੰ ਚਾਹ,
ਛੋਟਾ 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 ਦੁੱਧ ਹੈ।
ਇਹਨੂੰ ਛੋਟੇ ਚਾਹੀਦਾ ਹੋਇਆ ਇਹਨੂੰ ਜ਼ਿਆਦਾ। ਮੈंने ਮੈਨੂੰ ਇਹਨੂੰ ਕੋਸਾ ਕਰਕੇ ਦੇ ਦਿਓ ਜੀ।
ਕੋਈ ਨਹੀਂ। ਓਏ ਉਹੀ ਕੰਮ ਕਰਦਾ ਮੈਂ।
ਅੱਛਾ।
ਧੰਨਵਾਦ ਜੀ।
ਹੂੰ ਇੱਧਰ
ਦੇਖਾਂਗੇ।
ਆ ਲੈ ਫੜ ਤੂੰ, ਆ ਫੜ। ਹੈਲੋ
ਉਦੋਂ ਤੱਕ ਤਾਂ ਆ ਜਾਣਾ, ਉਦੋਂ ਤੱਕ ਤਾਂ ਆ ਜਾਣਾ।
ਹੈਲੋ ਹੈਲੋ ਨਿਆਮਤ, ਇਹ ਆ ਫੜ, ਆ ਪੀ, ਆ ਫੜ।
ਹਾਂ, ਨਹੀਂ ਦੂਆ ਮਹਿੰਗਾ ਉਹ ਪੱਚੀ ਸਤਾਹਠ ਕੀ ਹੁੰਦਾ ਉਹ ਉਨੱਤੀ ਉਹ। ਹਾਂ, ਉਹ ਵੀ ਵਧੀਆ। ਰੋਜ਼ ਉਹ ਦੇ ਦੀ ਮੈਨੂੰ ਮੈਨੂੰ ਵੀਹ ਦੇ ਦੀ।
ਤੂੰ ਕਿੱਧਰ ਜਾਣਾ ਹੁਣ?
ਜਾ ਭਾਈ, ਠੀਕ ਹੈ, ਜਾ ਦੇਖਾਂਗੇ। ਹੁਣ ਦੱਸ, ਹੁਣ ਲੈ ਕੇ ਮੁਸਕਨ ਦੇ ਕੀ ਕਰਾਂ।
ਇਹ ਘੇਰੇ 'ਚ ਇੱਕ ਗੇੜਾ ਲਾ ਚੁੱਕਿਆ, ਹੁਣ ਆ ਦੁਬਾਰਾ ਦੂਜੇ ਉਲਟਾ ਗੇੜਾ ਮੋੜ ਲਿਆ।
ਨਹੀਂ ਤਾਂ ਹਾਂ, ਇਹ ਤਾਂ ਹੈ। ਚਲੋ ਤਾਂ ਹੁਣ ਕੋਸਾ ਕਰਨਾ ਪਊਗਾ।
ਆ ਇੱਕ ਗੇੜੇ ਦੇ ਦਾਣੇ ਪਾ ਕੇ ਇਹਦੇ ਵਿੱਚ ਆ ਹੁਣ ਦੂਜੇ ਪਾਸੇ ਨੂੰ ਉਲਟਾ ਗੇੜਾ ਲਾ ਰਹੇ ਨੇ।
ਫਿਰ ਕੀ ਇਹ ਟਾਈ ਦਾ ਬਾਕੀ ਪਿਛਲੀ ਵਾਰ ਮੈਂ ਮਿੱਠਲ ਲਾਉਣ ਗਿਆ ਸੀ ਆਖਰ ਦੇ ਵਿੱਚ ਵਾਹਣ ਭੇਜਣਾ ਉਹ ਟਾਈ ਮੈਂ ਤੜਕਿਆ ਪਿਆ ਸੀ।
ਨਹੀਂ ਹੈ,
ਆ ਗਿਆ ਤੇ ਦਸ ਥੱਲੇ ਸਾਈਕਲ ਤੇ ਛੱਡ ਕੇ ਆਉਂਦਾ।
ਨਹੀਂ ਨਹੀਂ, ਉਹ ਨਹੀਂ, ਉਹ
ਹੋਰ
ਉਹ ਡੁੱਲ ਜੂ। ਆ ਫੜ ਤੂੰ, ਆ ਆ ਕੱਪ ਫੜ।
ਹਾਂ, ਲੈ
ਅੱਛਾ, ਹੁਣ ਉਹਨਾਂ ਨੂੰ ਵੀ ਪਿਲਾਉਣੀ ਹੈ।
ਹਾਂ, ਉਹ ਤਾਂ ਜਾਲੀਆਂ ਤੋਂ ਡਰ ਲੱਗਦਾ, ਜਾਲੀ ਤੋਂ ਹੁੰਦਾ।
ਹੋਰ ਬਾਬਾ ਜਾ। ਉਹ ਨਹੀਂ,
ਮੈਨੂੰ ਪਿਲਾ ਦੋ।
ਖੜ ਜਾ ਪੁੱਤ, ਪਹਿਲਾਂ ਮ- ਉਹ ਇਹਨਾਂ ਨੂੰ ਪਿਲਾਉਣ ਦੇ। ਤੇਰਾ ਡੈਡੀ ਕਿੱਥੇ ਆ?
ਮੇਰਾ ਜਿਹੜਾ ਮੇਰਾ ਡੈਡੀ ਉਹ ਬੰਦਾ ਨਾਲ ਗੱਲ ਕਰਦਾ। ਲੈ ਬੁਲਾ ਕੇ ਆਵਾਂ।
ਆਹੋ, ਆ ਜਾ ਇੱਧਰ ਬਹਿ ਜਾ ਸਮਾਰ ਕੇ। ਹਾਂ,
ਸਾਹਮਣੇ ਉਹ ਰਕੇਸ਼ ਦਾਲ ਫੜਦਾ, ਦਾਲ ਵੱਢ ਰਿਹਾ।
ਕੋਈ ਨਾ, ਆ ਜਾਓ। ਠੀਕ ਆ, ਠੰਡੀ ਹੋ ਆ, ਪੀ ਲੈ। ਹੈਂ, ਆਂਦੀ ਆ ਉਹ, ਪੀ ਲੈ ਪੀ ਲੈ।
ਪਹਿਲੇ ਲੋਚ ਚੱਲ ਰਹੀ ਕੰਬਾਈਨ ਦੇ, ਜੇ ਵੱਧ ਚਲਾਉਂਦੇ ਨੇ ਤਾਂ ਮੰਨ ਲਓ ਵੀ ਅੰਦਰ ਥ੍ਰੈਸ਼ਰ ਭਰਦਾ, ਇਸ ਕਰਕੇ ਪਹਿਲੇ ਲੋਚ 'ਚ ਚੱਲ ਰਹੀ ਹੈ, ਤੇਜ਼ ਨਹੀਂ ਚੱਲਦੀ, ਨਹੀਂ ਫਿਰ ਥ੍ਰੈਸ਼ਰ ਭਰਦਾ। ਲਾਂਗਾ ਬਹੁਤ ਆ, ਮੰਨ ਲਓ ਇੱਕ ਸੌ ਦਸ ਦਾ।
ਕੋਈ ਨਾ ਜੀ, ਕਮੇਟੀ।
ਇੱਧਰ ਆਪਣਾ ਹਾਲੈਂਡ ਖੜਾ ਆ, ਸਾਹਮਣੇ ਆਪਣਾ ਦੂਜਾ ਜੌਂਡੀਅਰ ਪੰਜਾਹ ਪੰਜਾਹ ਈ ਆ ਜਿਹੜਾ, ਉਹ ਚੈੱਕ ਕਰੋ ਜੀ ਕਿਵੇਂ ਚੱਲਦੀ ਆ ਕੰਬਾਈਨ।
ਆ ਜਾ ਓਏ।
ਉਹ ਇਹ 'ਚ ਆ ਜਿਹੜੇ ਘੇਰੇ 'ਚ ਹੁਣ ਚੱਲਦੀ ਆ, ਇਹਦਾ ਦੂਜਾ ਮੰਬੂ ਪਾ ਰਿਹਾ ਇਹ। ਇਹਦੇ ਵਿੱਚ ਪਹਿਲਾਂ ਇੱਕ ਪਾ ਗਿਆ, ਹੁਣ ਆਹ ਦੂਜਾ ਪਾ ਰਿਹਾ।
ਕੀ ਆ?
ਜੀਰੀ ਸੁੱਕੀ ਆ ਪੂਰੀ ਐਨ। ਆ ਲੱਗਦਾ ਵੀ ਆਪਾਂ ਨੂੰ ਥੋੜਾ ਜਿਹਾ ਵੀ ਨਰਮ ਹੋਊਗਾ ਖੇਤ, ਪਰ ਜੀਰੀ ਸੁੱਕੀ ਆ। ਵਿੱਚੋਂ ਕਰਦ ਉੜਦੀ ਆ ਮੰਨ ਲਾ ਦਾਣਿਆਂ ਚੋਂ ਵੀ ਨਾਲ। ਲਓ ਜੀ, ਹਲਕੇ ਹਲਕੇ ਤਿੰਨ ਟੈਂਕਰ ਪਾਤੇ, ਹੁਣ ਚੌਥੇ ਗੇੜੇ ਨੂੰ ਚੱਲੀ ਆ। ਇਹ ਗੇੜਾ ਲਾ ਕੇ ਫਿਰ ਮੰਨ ਲਓ ਵੀ ਹੁਣ ਘਟੀ ਜਾਂਦਾ ਗੇੜੇ ਦੇ ਵਿੱਚ, ਉਹਦੇ ਮੁਤਾਬਕ ਟੈਂਕਰ ਵੀ ਹਲਕੇ ਹੋ ਜਾਂਦੇ ਨੇ। ਚੌਥਾ ਪਾ ਰਿਹਾ ਹੁਣ।
ਚੌਥੇ ਗੇੜੇ ਨੂੰ ਲਾ ਕੇ ਆਹ ਟੈਂਕਰ ਪਾ ਕੇ ਫਿਰ ਇਹ ਟਰਾਲੀ ਫੁੱਲ ਹੋ ਜੂ ਤੇ ਦੂਜੀ ਉਹ ਕਰਾਂਗੇ, ਦੂਜੀ ਟਰਾਲੀ 'ਚ ਫੇਰ ਪਵਾਵਾਂਗੇ ਹੋਰ, ਤੇ ਆਪਣੀ ਆਹ ਜੌਂਡੀਆਰ ਵਾਲੀ ਫੁੱਲ ਹੋ ਜੂਗੀ, ਤੇ ਜਿਹੜੀ ਆਪਣੀ ਹਾਲੈਂਡ ਵਾਲੀ ਆ ਉਹ ਸਾਹਮਣੇ ਉਹ 'ਚ ਪਵਾਵਾਂਗੇ। ਆ ਚਾਹ ਪਾਣੀ ਪੀਂਦੇ ਨੇ ਬੈਠੇ।
ਜਿਨ੍ਹਾਂ ਨੂੰ ਰਿਸ਼ੀ ਮੁਨੀ
ਦੋਸਤੋ, ਆਹ ਹੋਰ ਗੇੜਾ 'ਚ ਪਾਉਣ ਆ ਗਏ।
ਤੋੜਦੇ ਫਿਰਦੇ ਨੇ।
ਮੰਨ ਲਓ ਹੁਣ ਉਹ ਥੋੜ੍ਹਾ ਜਿਹਾ ਗਿੱਲਾ ਖੇਤ ਆ, ਉਹਦੇ ਵਿੱਚ
ਕਿ ਸਾਨੂੰ ਅਸੀਂ ਅਸਲੀ ਟਿਕਾਣੇ ਤੇ
ਪੂਰਾ ਜਿਹੜੀ ਟੈਂਕਰ ਭਰ ਕੇ ਨਹੀਂ ਲੈ ਕੇ ਆਉਂਦਾ,
ਜਿੰਨੇ ਤੁਸੀਂ ਇੱਥੇ ਰਹਿਣ ਵਾਲੇ ਹੋ,
ਇਸ ਕਰਕੇ ਥੋੜ੍ਹਾ ਜਿਹਾ ਘੱਟੇ ਲੈ ਕੇ ਆਉਂਦਾ, ਨਹੀਂ ਤਾਂ ਉਹ
ਜਿੰਨੀਆਂ ਸੰਗਤਾਂ ਤਪੋਵਨ ਵਿਖੇ ਆ ਕੇ ਸੇਵਾ ਕਰਦੀਆਂ ਨੇ ਜਾਂ
ਵੀ ਪੂਰਾ ਗੇੜੇ ਭਰ ਕੇ ਨਹੀਂ ਲੈ ਕੇ ਆਉਂਦਾ।
ਤੇ ਲੱਗੇ ਰਹਿੰਦੇ ਨੇ, ਹਜ਼ਾਰਾਂ ਲੱਖਾਂ ਲੋਕ ਆਉਂਦੇ ਨੇ।
ਜੇ ਭਰ ਕੇ ਲੈ ਕੇ ਆਵੇ ਫੇਰ ਤਾਂ ਇਹ ਤਿੰਨ ਗੇੜਿਆਂ ਨਾਲ ਪੂਰੀ ਹੋ ਜਾਣੀ ਸੀ।
ਕਹਿੰਦੇ ਅਸੀਂ ਇਹ ਚਾਹੁੰਦੇ ਹਾਂ ਜਿਹੜਾ ਤਪੋਵਨ ਦੇ ਆਵੇ, ਉਹਦੇ ਮੁਖ ਦੇ ਵਿੱਚੋਂ ਵਾਹਿਗੁਰੂ ਨਾਮ ਦੇ ਫਰਾਟੇ
ਹੁਣ ਇਹ ਥੋੜ੍ਹੇ ਜਿਹੇ ਅੱਧੇ ਅੱਧੇ ਪੌਣੇ ਪੌਣੇ ਤੇ ਇਹ ਗੇੜੇ, ਤਾਂ ਕਰਕੇ ਥੋੜ੍ਹੇ ਜਿਹੇ ਜ਼ਿਆਦੇ ਆਉਣੇ ਪੈ ਗਏ।
ਉਹਦੇ ਮੁਖ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ, ਅਸੀਂ ਕੀ ਸੋਚੀਏ, ਅਸੀਂ ਵਾਹਿਗੁਰੂ ਵਾਹਿਗੁਰੂ ਕਰੀ ਜਪਦਾ ਕੌਣ ਸੋਚ ਸਕਦਾ ਹੈ?
ਆਹ ਲਾਈਟਾਂ ਚੱਲ ਪਈਆਂ, ਹੁਣ ਹਨੇਰਾ ਹੋਣੇ ਵਾਲਾ ਹੀ ਆ ਤਕਰੀਬਨ।
ਜਿਨ੍ਹਾਂ ਦੇ ਸਿਰ ਤੇ ਆਪ ਸਾਂਭ ਨੇ।
ਆਹ ਦੇਖੋ,
ਅੱਜ ਹਜ਼ੂਰ ਬਾਬਾ ਜੀ ਦਾ ਆਗਮਨ ਤੇ ਸਾਲਾਨਾ ਦਿਹਾੜਾ ਵੀ ਹੈ।
ਆਹ ਭਰ ਗਿਆ ਹੁਣ, ਹਜੇ ਇਹ ਗੇੜੇ ਚੋਂ ਰਹਿ ਗਏ ਹਜੇ ਦਾਣੇ ਇਹਦੇ ਵਿੱਚ,
ਬਾਬਾ ਜੀ ਨੇ ਇੱਕ ਦੋ ਦਿਨ ਪਹਿਲਾਂ ਬੇਨਤੀ ਕੀਤੀ ਸੀ ਕਿ ਭਾਈ ਅਗਰ ਤੁਸੀਂ ਸਾਡਾ ਜਨਮ ਦਿਹਾੜਾ ਮਨਾਉਣਾ ਹੀ ਚਾਹੁੰਦੇ ਹੋ, ਜ਼ਿਆਦਾ
ਬਾਕੀ ਦਿਖਾਉਂਦੇ ਆ। ਦੋਸਤੋ, ਇਹ ਟਰਾਲੀ ਤਾਂ ਲੈ ਕੇ ਚੱਲੇ ਨੇ, ਹੁਣ ਘਰ ਨੂੰ ਭਰ ਗਈ ਇਹ। ਬਾਕੀ ਦੀ ਉਹ ਦੂਜੀ ਟਰਾਲੀ 'ਚ ਪਵਾਵਾਂਗੇ, ਜਿੰਨਾ ਚਿਰ ਚੱਲਦੀ ਦਿਖੀ ਆਪਾਂ ਉਨਾ ਕੁ ਚਿਰ ਚਲਾਉਣੀ ਆ, ਬਾਕੀ ਦੀ ਸਵੇਰੇ ਚਲਾਵਾਂਗੇ। ਇਹ ਘਰ ਨੂੰ ਲੈ ਕੇ ਚੱਲਿਆ। ਕੰਬਾਈਨ ਉਧਰ ਚੱਲ ਰਹੀ ਆ ਮਸ਼ੀਨ, ਉਹ ਦੂਜੀ ਆਪਣੇ ਵਾਲੀ ਟਰਾਲੀ 'ਚ ਪਾਉਣਗੇ ਦਾਣੇ। ਆਹ ਪਵਾ ਰਹੇ ਆ ਦਾਣੇ।
ਹੁਣ ਤਾਂ ਹਨੇਰਾ ਹੋ ਗਿਆ ਕਾਫੀ, ਇਸ ਕਰਕੇ ਵੀਡੀਓ ਬਣ ਨਹੀਂ ਰਹੀ। ਬਾਕੀ ਦੀ ਜਿਹੜੀ ਰਹਿੰਦੀ ਆ ਕੱਲ੍ਹ ਨੂੰ ਦਿਖਾਵਾਂਗੇ ਵੀਡੀਓ ਹੋਰ, ਕੱਲ੍ਹ ਨੂੰ ਬਣਾ ਕੇ ਫੇਰ ਬਲੌਗ ਪਾਵਾਂਗੇ ਇਹ। ਜਿਹੜੀ ਇੱਕ ਟਰਾਲੀ ਆਪਾਂ ਪਹਿਲਾਂ ਭਰ ਕੇ ਤੋਰਤੀ ਤੀ, ਉਹ ਮੇਰੇ ਤੋਂ ਪਹਿਲਾਂ ਭਰ ਕੇ ਤੋਰੀ ਗਈ ਤੀ, ਉਹਦਾ ਮੈਂ ਜ਼ਿਕਰ ਵੀਡੀਓ ਵਿੱਚ ਨਹੀਂ ਕਰਿਆ, ਇਸ ਕਰਕੇ ਉਹ ਸੋਲਾਂ ਫੁੱਟੀ ਟਰਾਲੀ 'ਤੇ ਆਪਣੀ ਜਿਹੜੀ ਆਪਾਂ ਜੀਰੀ ਦੀ ਪਹਿਲਾਂ ਭਰ ਕੇ ਤੋਰਤੀ ਤੀ, ਉਹ ਥੋੜ੍ਹਾ ਜਿਹਾ ਮੇਰੇ ਆਉਣ ਤੋਂ ਪਹਿਲਾਂ ਹੀ ਉਹ ਲੈ ਗਏ ਤੇ ਤਾਂ ਕਰਕੇ ਉਹਦਾ ਵੀਡੀਓ 'ਚ ਮੈਂ ਨਾ ਦਿਖਾਈ ਉਹ, ਨਾ ਉਹਦਾ ਜ਼ਿਕਰ ਕਰਿਆ ਤੀ। ਉਹ ਆਪਾਂ ਇੱਕ ਸੋਲਾਂ ਫੁੱਟੀ ਪਹਿਲਾਂ ਭਰ ਕੇ ਤੋਰਤੀ ਤੀ ਇਹਦੇ ਵਿੱਚ। ਦੋਸਤੋ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਬਲੌਗ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ। ਬਾਕੀ ਉਹ ਨਾ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਦੇਸ਼ ਵਿਦੇਸ਼ ਬੈਠੇ ਸਾਡੇ ਬਲੌਗ ਦੇਖਦੇ ਹੋ, ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਅਸੀਂ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਭੈਣਾਂ ਦਾ। ਅੱਗੇ ਨੂੰ ਵੀ ਸਾਡਾ ਬਲੌਗ ਇੱਦਾਂ ਹੀ ਦੇਖਦੇ ਰਹੋ ਅਤੇ ਸਾਡੇ ਚੈਨਲ ਨਾਲ ਜੁੜੇ ਰਹੋ। ਬਾਕੀ ਜਿਹੜੇ ਨਵੇਂ ਦੋਸਤ ਜੁੜੇ ਨੇ ਉਹ ਆਪਣੇ ਚੈਨਲ ਨੂੰ ਸ਼ੇਅਰ ਅੱਗੇ ਦੂਜੇ ਦੋਸਤਾਂ ਨੂੰ ਵੀ ਕਰ ਦਿਓ। ਬਾਕੀ ਸ ਨਵੇਂ ਦੋਸਤ ਸਬਸਕ੍ਰਾਈਬ ਕਰ ਲਓ, ਨਾਲ ਬੈਲ ਦਾ ਵੀ ਬਟਨ ਦੱਬ ਲਓ ਤਾਂ ਕਿ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਦੇਖਦੇ ਹਾਂ ਕੋਈ ਅਗਲੀ ਵੀਡੀਓ, ਮਿਲਦੇ ਹਾਂ ਫੇਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।